ਕੁਝ ਦੇਰ ਪਹਿਲਾਂ ਭੁਪਿੰਦਰ ਸਿੰਘ Assandh ਨਾਲ ਸਾਡੀ ਸਹਿਯੋਗੀ ਸ਼ਗੁਫਤਾ ਨਈਅਰ ਨੇ ਗੱਲਬਾਤ ਕੀਤੀ। ਕੀ ਕੁਝ ਕਿਹਾ ਉਹਨਾਂ ਨੇ, ਆਓ ਸੁਣਦੇ ਹਾਂ।
3 ਸਾਲਾਂ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਅਵਤਾਰ ਸਿੰਘ ਜੀ ਮੱਕੜ ਨੇ ਕੋਈ ਹਰਿਆਣੇ ਵਿੱਚ ਕੰਮ ਨਹੀਂ ਕੀਤਾ। ਜਿਹੜੇ ਅਸਾਂ ਲੋਕਾਂ ਨੂੰ ਵਾਅਦੇ ਕੀਤੇ ਸਨ, ਜਾਂ ਮੀਰੀ ਪੀਰੀ ਮੈਡੀਕਲ ਕਾਲਜ ਚਾਲੂ ਕਰਾਂਗੇ, ਜਾਂ ਇੰਜੀਨੀਅਰ ਕਾਲਜ ਜੀਂਦ ਚਾਲੂ ਕਰਾਂਗੇ, ਜਾਂ ਧਮਤਾਲ ਸਾਹਿਬ ਸਕੂਲ ਹੈ, ਜਿਹੜੇ ਵੀ ਇਹਨਾਂ ਨੀਂਹ ਪੱਥਰ ਰੱਖੇ ਨੇ, ਨੀਂਹ ਪੱਥਰ ਦੇ ਨੀਂਹ ਪੱਥਰ ਰਹਿ ਗਏ ਨੇ। ਕੁਰੂਕਸ਼ੇਤਰ ਦੇ ਵਿੱਚ ਇਹਨਾਂ ਸਾਨੂੰ ਸਭ ਉਸ ਬਣਾਉਣ ਦਾ, ਦਫ਼ਤਰ ਬਣਾਉਣ ਦਾ ਲਾਰਾ ਲਾਇਆ ਸੀ, ਦਫ਼ਤਰ ਬਣਾਵਾਂਗੇ, ਨੀਂਹ ਪੱਥਰ ਰੱਖਿਆ ਸੀ, ਉਹ ਵੀ ਅੱਜ ਤੱਕ ਨੀਂਹ ਪੱਥਰ ਵੀ ਲੋਕੀ ਪੱਟ ਕੇ ਲੈ ਗਏ। ਅਸੀਂ ਕਿਸੇ ਨੂੰ ਕੋਈ ਗ੍ਰਾਂਟ ਨਹੀਂ ਦੇ ਸਕੇ 3 ਸਾਲ ਦੇ ਵਿੱਚ, ਕਿਸੇ ਨੂੰ ਕੋਈ ਲਾਇਬ੍ਰੇਰੀ ਨਹੀਂ ਦੇ ਸਕਦੇ, ਕੋਈ ਸਿੱਖੀ ਦਾ ਪ੍ਰਚਾਰ ਨਹੀਂ ਕਰ ਸਕੇ। ਇਸ ਕਰਕੇ ਲੋਕਾਂ ਨੇ ਮੈਨੂੰ ਜਵਾਬ ਮੰਗਿਆ ਵੀ ਤੁਸੀਂ ਤੁਹਾਨੂੰ ਵੋਟਾਂ ਪਾ ਕੇ ਬਹੁਤ ਹੀ ਵੱਡੀ ਜਿੱਤ ਨਾਲ ਜਿਤਾਇਆ ਸੀ, ਤੁਸੀਂ ਇਸ ਕਰਕੇ ਸਾਨੂੰ ਜਵਾਬ ਦਿਓ। ਮੈਂ ਇਸ ਕਰਕੇ ਆਪਣਾ ਫੈਸਲਾ ਬਦਲ ਗਿਆ ਕਿ ਮੈਂ ਹਰਿਆਣੇ ਦੇ ਸਿੱਖਾਂ ਦੇ ਹਿੱਤ ਤੇ ਹਰਿਆਣੇ ਦੇ ਸਿੱਖਾਂ ਦੇ ਹਮਾਇਤ ਤੇ ਖੜਾ ਹੋ ਗਿਆ ਵਾਂ। ਇਸ ਕਰਕੇ ਮੈਂ ਫੈਸਲਾ ਲਿਆ। ਇਸ ਟਾਈਮ ਸਮੁੱਚਾ ਹਰਿਆਣੇ ਦਾ ਸਿੱਖ ਸਾਰਾ HSGPC ਦੇ ਨਾਲ ਜੁੜ ਚੁੱਕਾ ਹੈ, ਕਿਉਂਕਿ ਸਾਰਿਆਂ ਨੂੰ ਇਹ ਚਾਅ ਹੈ ਕਿ ਆਪਣੀ ਅਲੱਗਾ ਗੁਰਦੁਆਰੇ ਪ੍ਰਬੰਧਕ ਕਮੇਟੀ ਬਣਾਈਏ, ਸਾਡੇ ਨੌਜਵਾਨ ਜਿਹੜੇ ਬੱਚੇ ਨੇ ਪੜ੍ਹੇ ਲਿਖੇ, ਉਹਨਾਂ ਨੂੰ ਰੁਝਾਨ ਮਿਲ ਜਾਏ, ਕਿਉਂਕਿ ਅੱਜ ਤੱਕ ਸਾਡਾ 7-8 ਮੈਨੇਜਰ ਨੇ ਹਰਿਆਣਾ ਦੇ ਵਿੱਚ, ਇੱਕ ਹੀ ਮੈਨੇਜਰ ਹਰਿਆਣਾ ਦਾ, ਬਾਕੀ ਸਾਰੇ ਪੰਜਾਬ ਦੇ ਨੇ। ਜੇ ਇੰਸਪੈਕਟਰਾਂ ਦੀ ਗੱਲ ਕੀਤੀ ਜਾਏ ਤਾਂ ਸਮੁੱਚੇ ਇੰਸਪੈਕਟਰ ਪੰਜਾਬ ਦੇ ਲਾਈਨ, ਹਰਿਆਣਾ ਦਾ ਕੋਈ ਨਹੀਂ। ਸੈਕਟਰੀਆਂ ਦੀ ਗੱਲ ਕੀਤੀ ਜਾਏ, ਸਮੁੱਚੇ ਸੈਕਟਰੀ ਪੰਜਾਬ ਦੇ, ਹਰਿਆਣਾ ਦਾ ਕੋਈ ਸੈਕਟਰੀ ਨਹੀਂ, ਕਿਉਂਕਿ ਮੈਂ ਤਾਂ ਅੰਦਰਲੀ ਗੱਲ ਦਾ ਪਤਾ, ਮੈਂ ਜੋ 2 ਸਾਲ ਐਗਜ਼ੈਕਟਿਵ ਦਾ ਮੈਂਬਰ ਵੀ ਰਿਹਾ ਹਾਂ। ਇਸ ਕਰਕੇ ਅੱਜ ਸਾਰੇ ਹਰਿਆਣਾ ਦੇ ਸਿੱਖ ਸਾਡੇ ਨਾਲ ਖੜੇ ਨੇ ਤੇ ਸਾਨੂੰ ਵਧਾਈਆਂ ਦੇਣ ਦੇ ਨੇ, ਮੋਢੇ ਦਾ ਮੋਢਾ ਲਾ ਕੇ ਸਾਡੇ ਨਾਲ ਸਾਥ ਦੇਣਗੇ। ਇਸ 6 ਤਰੀਕ ਵਾਸਤੇ ਸਾਰੇ ਕੈਂਸਲ ਪਹੁੰਚਣਗੇ ਸਮੁੱਚਾ।
ਹੁਣ ਇਹ ਸਭ ਤੋਂ ਵੱਡਾ ਸਵਾਲ ਬਣਿਆ ਹੋਇਆ ਹੈ ਕਿ Haryana ਦੇ ਵਿੱਚ ਵੱਖਰੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਦੀ ਹੈ ਜਾਂ ਫਿਰ ਨਹੀਂ।